ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel Two Sister Vlog ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਟ੍ਰਿਪਲ ਲੇਅਰ ਸਵੀਟ ਸੈਂਡਵਿਚ ਬਣਾ ਕੇ ਤਿਆਰ ਕਰਾਂਗੇ। ਚਲੋ ਜੀ, ਵੇਖ ਲੈਣਾ ਇਹ ਸੈਂਡਵਿਚ ਕਿਵੇਂ ਬਣਦਾ ਹੈ। ਟ੍ਰਿਪਲ ਲੇਅਰ ਸੈਂਡਵਿਚ ਬਣਾਉਣ ਦੇ ਲਈ ਮੈਂ ਤਿੰਨ ਬ੍ਰੈਡ ਲਏ ਨੇ। ਕੁਝ ਡਰਾਈ ਫਰੂਟ ਲਵਾਂਗੇ, ਜਿਵੇਂ ਕਾਜੂ, ਦਾਖਾਂ ਤੇ ਟੂਟੀ ਫਰੂਟੀ ਲਵਾਂਗੇ ਦੋ ਕਲਰ ਦੀ, ਤਾਜ਼ੀ ਮਲਾਈ ਲਵਾਂਗੇ, ਮਿੱਠੀ ਚਟਨੀ ਲਵਾਂਗੇ। ਇਹ ਚਟਨੀ ਦੀ ਵੀਡੀਓ ਅਸੀਂ ਆਪਣੇ ਚੈਨਲ ਤੇ ਪਾ ਰੱਖੀ ਹੈ ਜੀ। ਇਹ ਚਟਨੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਸ ਚਟਨੀ ਦੀ ਵੀਡੀਓ ਤੁਸੀਂ ਸਾਡੇ YouTube channel ਤੇ ਦੇਖ ਸਕਦੇ ਹੋ। ਆਪਾਂ ਮਲਾਈ ਤਾਜ਼ੀ ਹੀ ਲਵਾਂਗੇ ਜੀ ਸੈਂਡਵਿਚ ਬਣਾਉਣ ਦੇ ਲਈ। ਹੁਣ ਆਪਾਂ ਸਾਰੇ ਡਰਾਈ ਫਰੂਟਸ ਨੂੰ ਮਲਾਈ ਦੇ ਵਿੱਚ ਪਾਵਾਂਗੇ। ਇਸ ਦੇ ਨਾਲ ਬਹੁਤ ਹੀ ਟੇਸਟੀ ਖੱਟਾ ਮਿੱਠਾ ਸੈਂਡਵਿਚ ਬਣ ਕੇ ਤਿਆਰ ਹੋਏਗਾ। ਫਿਰ ਚੰਗੀ ਤਰ੍ਹਾਂ ਡਰਾਈ ਫਰੂਟਸ ਨੂੰ ਮਿਕਸ ਕਰ ਲਵਾਂਗੇ ਮਲਾਈ ਦੇ ਵਿੱਚ। ਇਹ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਹੁਣ ਆਪਾਂ ਮਲਾਈ ਦੇ ਵਿੱਚ ਥੋੜ੍ਹੀ ਜਿਹੀ ਖੰਡ ਪਾਵਾਂਗੇ ਪੀਸੀ ਹੋਈ। ਖੰਡ ਆਪਾਂ ਆਪਣੇ ਸਵਾਦ ਅਨੁਸਾਰ ਪਾਵਾਂਗੇ ਜੀ। ਮੈਂ ਇੱਥੇ ਇੱਕ ਚਮਚ ਪੀਸੀ ਹੋਈ ਖੰਡ ਪਾਈ ਹੈ। ਖੰਡ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਮਿਕਸ ਹੋ ਕੇ ਤਿਆਰ ਹੈ ਮਲਾਈ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਸੈਂਡਵਿਚ ਬਣ ਕੇ ਤਿਆਰ ਹੁੰਦਾ ਹੈ ਜੀ। ਤੁਸੀਂ ਵੀ ਇਸ ਤਰੀਕੇ ਨਾਲ ਸੈਂਡਵਿਚ ਬਣਾ ਕੇ ਦੇਖਿਓ, ਇਹ ਸੈਂਡਵਿਚ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏਗਾ। ਆਪਾਂ ਹਰ ਵਾਰ ਇੱਕੋ ਤਰੀਕੇ ਦਾ ਸੈਂਡਵਿਚ ਤਾਂ ਟਰਾਈ ਕਰਕੇ ਦੇਖਿਆ ਹੀ ਹੈ ਜੀ। ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਸੈਂਡਵਿਚ ਬਣਾ ਕੇ ਦੇਖਿਓ, ਇਹ ਸੈਂਡਵਿਚ ਵੀ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਹੈ। ਹੁਣ ਆਪਾਂ ਸੈਂਡਵਿਚ ਬਣਾ ਲਵਾਂਗੇ। ਉਸ ਦੇ ਲਈ ਮੈਂ ਤਿੰਨ ਬ੍ਰੈਡ ਲਏ ਨੇ। ਬ੍ਰੈਡਾਂ ਉੱਪਰ ਬਟਰ ਲਗਾਵਾਂਗੇ। ਬ੍ਰੈਡ ਉੱਪਰ ਚੰਗੀ ਤਰ੍ਹਾਂ ਬਟਰ ਲਗਾ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਅਸੀਂ ਆਪਣੇ ਚੈਨਲ ਤੇ ਰੋਜ਼-ਰੋਜ਼ ਨਵੀਂ-ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਦੋਵੇਂ ਬ੍ਰੈਡ ਉੱਪਰ ਚੰਗੀ ਤਰ੍ਹਾਂ ਬਟਰ ਲਗਾ ਲਵਾਂਗੇ।
ਇਹ ਸੈਂਡਵਿਚ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਜੀ ਤੇ ਬਹੁਤ ਈਜ਼ੀ ਰੈਸਪੀ ਹੈ। ਆਪਾਂ ਦੋ ਬ੍ਰੈਡ ਉੱਪਰ ਹੀ ਬਟਰ ਲਗਾਵਾਂਗੇ, ਤੀਸਰੇ ਬ੍ਰੈਡ ਉੱਪਰ ਆਪਾਂ ਬਟਰ ਨਹੀਂ ਲਗਾਵਾਂਗੇ। ਚੰਗੀ ਤਰ੍ਹਾਂ ਬਟਰ ਲਗਾਉਣ ਤੋਂ ਬਾਅਦ ਮਿੱਠੀ ਚਟਨੀ ਲਗਾਵਾਂਗੇ ਬ੍ਰੈਡ ਵਿੱਚ। ਉਸ ਬ੍ਰੈਡ ਵਿੱਚ ਚਟਨੀ ਲਗਾਵਾਂਗੇ ਜਿਸ ਬ੍ਰੈਡ ਵਿੱਚ ਆਪਾਂ ਬਟਰ ਨਹੀਂ ਲਗਾਇਆ। ਇਹ ਖੱਟੀ ਮਿੱਠੀ ਚਟਨੀ ਲਗਾਉਣ ਦੇ ਨਾਲ ਸੈਂਡਵਿਚ ਬਹੁਤ ਹੀ ਖੱਟਾ ਮਿੱਠਾ ਬਣ ਕੇ ਤਿਆਰ ਹੋਏਗਾ। ਟਮਾਟਰ ਦੀ ਚਟਨੀ ਲਗਾਉਣ ਦੇ ਨਾਲ ਹਲਕਾ ਹਲਕਾ ਖੱਟਾ ਟੇਸਟ ਆਏਗਾ ਤੇ ਮਲਾਈ ਲਗਾਉਣ ਦੇ ਨਾਲ ਹਲਕਾ ਹਲਕਾ ਮਿੱਠਾ ਟੇਸਟ ਆਏਗਾ। ਬ੍ਰੈਡ ਉੱਪਰ ਚੰਗੀ ਤਰ੍ਹਾਂ ਚਟਨੀ ਲਗਾ ਲਵਾਂਗੇ। ਫਿਰ ਉਸ ਬ੍ਰੈਡ ਉੱਪਰ ਦੂਸਰਾ ਬ੍ਰੈਡ ਰੱਖਾਂਗੇ ਜਿਸ ਬ੍ਰੈਡ ਉੱਪਰ ਆਪਾਂ ਚਟਨੀ ਲਗਾਈ ਸੀ। ਚੰਗੀ ਤਰ੍ਹਾਂ ਚਮਚ ਨਾਲ ਸੈੱਟ ਕਰ ਦੇਵਾਂਗੇ ਬ੍ਰੈਡ ਨੂੰ ਤਾਂ ਕਿ ਇਸ ਦੇ ਵਿੱਚੋਂ ਚਟਨੀ ਬਾਹਰ ਨਾ ਨਿਕਲੇ। ਫਿਰ ਤੀਸਰੇ ਬ੍ਰੈਡ ਉੱਪਰ ਮਲਾਈ ਲਗਾਵਾਂਗੇ। ਮਲਾਈ ਨੂੰ ਬ੍ਰੈਡ ਉੱਪਰ ਚੰਗੀ ਤਰ੍ਹਾਂ ਲਗਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਬ੍ਰੈਡ ਉੱਪਰ ਕਾਫੀ ਸਾਰੀ ਮਲਾਈ ਲਗਾਈ ਹੈ, ਫਿਰ ਵੀ ਬ੍ਰੈਡ ਸੈਂਡਵਿਚ ਢਿੱਲਾ ਪੈ ਕੇ ਟੁੱਟੇਗਾ ਨਹੀਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਅਸੀਂ ਇਸੇ ਤਰ੍ਹਾਂ ਆਉਣ ਵਾਲੇ ਟਾਈਮ ਵਿੱਚ ਨਵੀਂ ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ ਜੀ। ਇਸ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਉਸ ਬ੍ਰੈਡ ਉੱਪਰ ਦੂਸਰੇ ਬ੍ਰੈਡਾਂ ਨੂੰ ਰੱਖਾਂਗੇ ਤੇ ਹੁਣ ਆਪਾਂ ਸੈਂਡਵਿਚ ਨੂੰ ਸੇਕ ਲਵਾਂਗੇ। ਉਸ ਦੇ ਲਈ ਪੈਨ ਵਿੱਚ ਬਟਰ ਲਗਾ ਲਵਾਂਗੇ ਚੰਗੀ ਤਰ੍ਹਾਂ। ਬਟਰ ਲਗਾਉਣ ਦੇ ਨਾਲ ਸੈਂਡਵਿਚ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋਏਗਾ। ਹੁਣ ਬ੍ਰੈਡ ਸੈਂਡਵਿਚ ਰੱਖਾਂਗੇ। ਸੈਂਡਵਿਚ ਨੂੰ ਕ੍ਰਿਸਪੀ ਹੋਣ ਤੱਕ ਸੇਕ ਲਵਾਂਗੇ। ਨਾਲ ਨਾਲ ਬਟਰ ਲਗਾਵਾਂਗੇ। ਹੁਣ ਸੈਂਡਵਿਚ ਦੀ ਦੂਸਰੀ ਸਾਈਡ ਤੇ ਵੀ ਬਟਰ ਲਗਾ ਲਵਾਂਗੇ।
ਦੁਬਾਰਾ ਤੋਂ ਚੰਗੀ ਤਰ੍ਹਾਂ ਬਟਰ ਲਗਾ ਲਵਾਂਗੇ ਪੈਨ ਦੇ ਵਿੱਚ ਤੇ ਬ੍ਰੈਡ ਸੈਂਡਵਿਚ ਦੀ ਦੂਸਰੀ ਸਾਈਡ ਰੱਖਾਂਗੇ। ਇਸ ਸਾਈਡ ਵੀ ਬਟਰ ਲਗਾ ਲਵਾਂਗੇ। ਦੋਵਾਂ ਸਾਈਡਾਂ ਤੋਂ ਸੈਂਡਵਿਚ ਨੂੰ ਕ੍ਰਿਸਪੀ ਹੋਣ ਤੱਕ ਸੇਕ ਲਵਾਂਗੇ। ਹੁਣ ਸੈਂਡਵਿਚ ਤਿਆਰ ਹੈ, ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਸੈਂਡਵਿਚ ਕਿੰਨਾ ਕ੍ਰਿਸਪੀ ਬਣ ਕੇ ਤਿਆਰ ਹੋਇਆ ਹੈ। ਤੁਸੀਂ ਵੇਖ ਸਕਦੇ ਹੋ ਜੀ, ਜਿਸ ਸਾਈਡ ਆਪਾਂ ਮਲਾਈ ਲਗਾਈ ਸੀ ਉਹ ਸਾਈਡ ਵਧੀਆ ਤਰੀਕੇ ਨਾਲ ਪੱਕ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਜੀ, ਸੈਂਡਵਿਚ ਬਿਲਕੁਲ ਵੀ ਪੈਨ ਦੇ ਨਾਲ ਨਹੀਂ ਚਿਪਕਿਆ। ਅੱਜ ਮੈਂ ਸੈਂਡਵਿਚ ਨੂੰ ਤੁਹਾਨੂੰ ਇਸ ਤਰੀਕੇ ਨਾਲ ਕੱਟ ਕੇ ਵਿਖਾਉਂਗੀ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਦਿਖ ਸਕੇ ਕਿ ਇਹ ਕਿਸ ਤਰੀਕੇ ਦਾ ਬਣ ਕੇ ਤਿਆਰ ਹੋਇਆ ਹੈ। ਇਸ ਤਰੀਕੇ ਦਾ ਬਣਿਆ ਹੋਇਆ ਸੈਂਡਵਿਚ ਆਪਾਂ ਬੱਚਿਆਂ ਨੂੰ ਟਿਫਿਨ ਦੇ ਵਿੱਚ ਵੀ ਦੇ ਸਕਦੇ ਹਾਂ। ਤੁਸੀਂ ਮਿਲਕ ਵਾਲਾ ਟੋਸਟ ਤੇ ਕਈ ਵਾਰ ਟਰਾਈ ਕੀਤਾ ਹੋਵੇਗਾ ਜੀ, ਪਰ ਇਸ ਤਰੀਕੇ ਨਾਲ ਮਲਾਈ ਵਾਲਾ ਸੈਂਡਵਿਚ ਵੀ ਟਰਾਈ ਕਰਕੇ ਦੇਖਿਓ, ਇਹ ਵੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।